ਸਮਾਜ ਦੇ ਵਿੱਚ ਜਿਹੜਾ ਹੈ ਪ੍ਰਜਾ ਜਿਹੜੀ ਹੈ ਆਪਣੇ ਹੱਕਾਂ ਦੇ ਪ੍ਰਤੀ ਸੁਚੇਤ ਰਹੇ ਇਹ ਸਿੱਖ ਫਲਸਫੇ ਦਾ ਮੰਤਵ ਹੈ ਜਿਹੜੇ ਚੋਰ ਬਿਰਤੀਆਂ ਵਾਲੇ ਸੀ ਉਹਨਾਂ ਨੂੰ ਇਹ ਫਲਸਫਾ ਜਿਹੜਾ ਹੈ ਉਹ ਨਹੀਂ ਪਾਉਂਦੇ ਔਰ ਵਾਕਈ ਵਿਲੱਖਣ ਸ਼ਹਾਦਤ ਹੈ ਧੰਗੂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਸੰਸਾਰ ਦੇ ਅੰਦਰ ਬਹੁਤ ਵੱਲ ਔਰ ਇਹਨੂੰ ਅਸੀਂ ਦੁਨੀਆ ਭਰ ਦੇ ਵਿੱਚ ਪ੍ਰਚਾਰ ਨਹੀਂ ਸਕਿਆ ਇਹ ਸਾਡੀ ناکਾਮਯਾਬੀ ਹੈ ਜਾਂ ਸਾਡੀ ਅਨਗਹਿਲੀ ਹੈ ਅਸੀਂ ਤਾਂ ਸਿੱਖਾਂ ਨੂੰ ਹੀ ਪ੍ਰੋਪਰ ਨਹੀਂ ਦੱਸ ਸਕੇ ਇਸ ਸ਼ਹਾਦਤ ਦਾ ਮਹੱਤਵ ਗੈਰ ਸਿੱਖਾਂ ਨੂੰ ਤਾਂ ਬਹੁਤ ਦੂਰ ਦੀ ਗੱਲ ਹੈ ਮੈਂ ਤਾਂ ਫਲਾਣੇ ਨਾਲ ਨਹੀਂ ਬੈਠਣਾ ਮੇਰੀ ਉਹਦੇ ਨਾਲ ਬਣਦੀ ਨਹੀਂ ਮੈਂ ਤਾਂ ਫਲਾਣੇ ਨਾਲ ਨਹੀਂ ਬੈਠਣਾ ਮੇਰੀ ਉਹਦੇ ਨਾਲ ਨਹੀਂ ਬਣਦੀ ਹੈ ਮੈਂ ਤਾਂ ਉਸ ਜੱਥੇਬੰਦੀ ਨਾਲ ਨਹੀਂ ਤੁਰਨਾ ਮੈਨੂੰ ਤਾਂ ਉਹਦੇ ਨਾਲ ਵਿਚਾਰ ਨਹੀਂ ਮਿਲਦਾ ਤੇਰਾ ਜਿਹੜਾ ਧਰਮ ਹੈ ਇਹ ਮੇਰਾ ਅਧਿਕਾਰ ਵੀ ਹੈ ਐਸੇ ਮਨੁੱਖ ਹਰ ਬੰਦੇ ਦਾ ਧਰਮ ਜਿਹੜਾ ਉਹਦਾ ਅਧਿਕਾਰ ਵੀ ਹੈ ਕਿ ਉਹ ਆਪਣੇ ਧਰਮ ਦੀਆਂ ਮਰਿਆਦਾਵਾਂ ਆਪਣੇ ਧਰਮ ਦੀਆਂ ਪਰੰਪਰਾਵਾਂ ਦਾ ਪਾਲਣ ਕਰੇ ਉਹਨੂੰ ਅਧਿਕਾਰ ਹੈ ਔਰ ਇਹ ਅਧਿਕਾਰ ਮਿਲਣਾ ਵੀ ਚਾਹੀਦਾ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੇ ਕੋਲ ਕਸ਼ਮੀਰੀ ਬ੍ਰਾਹਮਣ ਜਿਹੜੇ ਸੀ ਉਹ ਆਏ ਉਹਨਾਂ ਨੇ ਆ ਕੇ ਪੁਕਾਰ ਕੀਤੀ ਕਿ ਸਾਡੇ ਧਰਮ ਨੂੰ ਖਤਰਾ ਹੈ ਤੁਸੀਂ ਸਾਡਾ ਧਰਮ ਬਚਾਓ ਇਹ ਸਾਡੀ ਹਿਸਟਰੀ ਹੈ ਅਸੀਂ ਇਸ ਹਿਸਟਰੀ ਤੋਂ ਮੁਨਕਰ ਨਹੀਂ ਹੋਏ ਹੋ ਸਕਦੇ ਔਰ ਨਾ ਹੋਇਆ ਜਾ ਸਕਦਾ ਪਰ ਇੱਕ ਸਵਾਲ ਪੈਦਾ ਹੁੰਦਾ ਹੈ ਕਿ ਉਹ ਆ ਕੇ ਕਹਿੰਦੇ ਆ ਕਿ ਸਾਡੇ ਧਰਮ ਨੂੰ ਬਚਾਓ ਉਹਨਾਂ ਦਾ ਧਰਮ ਕੀ ਹੈ ਉਹਨਾਂ ਦੇ ਧਾਰਮਿਕ ਫਰਜ਼ ਕੀ ਹੈ ਮਨੁਸਿਮਰਤੀ ਨੇ ਬ੍ਰਾਹਮਣ ਦੇ ਜਿੰਮੇ 6 ਕਰਮ ਲਾਏ ਨੇ দান ਦੇਣਾ, দান ਲੈਣਾ, ਜਗ ਕਰਨਾ, ਜਗ ਕਰਾਉਣਾ, ਵੇਦ ਪੜਨੇ ਤੇ ਵੇਦ ਪੜਾਉਨੇ ਪਰ ਕਿਹਦੀ ਹੈਰਾਨੀ ਵਾਲੀ ਗੱਲ ਹੈ ਉਹ ਕਹਿੰਦੇ ਕਿ ਸਾਡੇ ਅਧਿਕਾਰ ਦਾ ਹਨਨ ਹੋ ਰਿਹਾ ਹੈ ਸਾਡੇ ਮੱਤ ਦਾ ਹਨਨ ਹੋ ਰਿਹਾ ਸਾਡੇ ਧਰਮ ਦਾ ਹਨਨ ਹੋ ਰਿਹਾ ਜਦ ਕਿ ਆਪ ਉਹ ਭਾਰਤ ਦੇ ਵਿੱਚ ਉਸ ਵੇਲੇ ਬਹੁ ਗਿਣਤੀ ਜਿਹੜੇ ਲੋਕ ਵਸਦੇ ਸੀ ਉਹਨਾਂ ਦੇ ਧਾਰਮਿਕ ਅਧਿਕਾਰਾਂ ਦੇ ਉੱਤੇ ਡਾਕਾ ਮਾਰ ਰਹੇ ਸੀ ਇੱਕ ਵੱਡੀ ਕਲਾਸ ਜਿਹਨੂੰ ਬਿਲਕੁਲ ਹੀ ਧਾਰਮਿਕ ਅਧਿਕਾਰਾਂ ਤੋਂ ਜਿਹੜਾ ਉਹ ਵੰਚਿਤ ਕੀਤਾ ਹੋਇਆ ਸੀ ਬੇਦ ਨੀ ਪੜ ਸਕਦੇ ਉਹਨਾਂ ਦਾ ਬਹੁਤ ਦੂਰ ਦੀ ਗੱਲ ਕਿ ਜੇ ਕੋਈ ਪੜਦਾ ਵੀ ਸੀ ਤੇ ਉਹਦੇ ਕੰਨਾਂ 'ਚ ਸਿੱਕਾ ਢਾਲ ਕੇ ਪਾ ਦਿੰਦੇ ਸੀ ਉਹ দান ਲੈ ਸਕਦੇ ਸੀ দান ਦੇ ਨਹੀਂ ਸੀ ਸਕਦੇ ਜਾਗ ਕਰਨਾ ਜਗ ਕਰਾਉਣਾ ਇਹ ਤਾਂ ਬਹੁਤ ਦੂਰ ਦੀਆਂ ਗੱਲਾਂ ਸੀ ਪਰ ਫਿਰ ਵੀ ਧੰਗ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੇ ਉਹਨਾਂ ਦੀ ਅਪੀਲ ਨੂੰ ਬੇਨਤੀ ਨੂੰ ਸੁਣਿਆ ਇਹ ਤਾਂ ਤਤਕਾਲਨ ਕਾਰਨ ਸੀ ਧੰਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੀ ਸ਼ਹਾਦਤ ਦੇ ਸਿਧਾਂਤਕ ਕਾਰਨ ਵੀ ਸੀ ਉਹੀ ਸਿਧਾਂਤਕ ਕਾਰਨ ਸਨ ਜਿਹੜੇ ਸਿਧਾਂਤਕ ਕਾਰਨ ਧੰਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਸ਼ਹਾਦਤ ਦੇ ਸੀ ਤੇ ਉਹ ਸਿਧਾਂਤਕ ਕਾਰਨ ਸੀ ਸਿੱਖ ਸੰਤਾਂ ਦਾ ਨਵੇਕਲਾ ਹੋਣਾ ਔਰ ਸਮੁੱਚੀ ਮਨੁੱਖਤਾ ਨੂੰ ਆਪਣੇ ਕਲਾਵੇ ਦੇ ਵਿੱਚ ਲੈਣ ਦਾ ਗੁਣ ਹੋਣਾ ਆਪਣੇ ਕਲਾਵੇ ਦੇ ਵਿੱਚ ਲੈਣ ਦਾ ਗੁਣ ਹੋਣਾ ਬਿਨਾਂ ਕਿਸੇ ਭੇਦ ਭਾਵ ਦੇ ਬਿਨਾਂ ਕਿਸੇ ਜਾਤੀ ਨਸਲ ਗੋਤ ਆਦਤ ਦੇ ਵਿਤਕਰੇ ਦੇ ਹਰ ਇੱਕ ਨੂੰ ਆਪਣੇ ਕਲਾਵੇ ਦੇ ਵਿੱਚ ਲੈਣ ਦਾ ਗੁਣ ਹੋਣਾ ਜਿਹੜਾ ਸੀ ਇਹ ਸ਼ਹਾਦਤ ਦੇ ਕਾਰਨ ਕਾਰਨੋ ਦੇ ਵਿੱਚੋਂ ਕਾਰਨ ਸੀ ਧੰਗੁਰੂ ਅਮਰਦਾਸ ਜੀ ਮਹਾਰਾਜ ਦੇ ਸਮੇਂ ਅਕਬਰ ਦੇ ਕੋਲ ਦਰਖਾਸਤ ਦਿੱਤੀ ਸੀ ਕੋਰੋਂ ਦਰਖਾਸਤ ਕਿਹਨੇ ਦਿੱਤੀ ਸੀ ਕੁਝ ਬ੍ਰਾਹਮਣਾਂ ਨੇ ਸਨ ਗੁਰੂ ਅਮਰਦਾਸ ਜੀ ਦੇ ਖਿਲਾਫ ਦਰਖਾਸਤ ਦਿੱਤੀ ਸੀ ਕੁਝ ਬ੍ਰਾਹਮਣਾਂ ਨੇ ਕੀ ਕਿਹਾ ਸੀ ਉਸ ਦਰਖਾਸਤ ਦੇ ਵਿੱਚ ਉਸ ਦਰਖਾਸਤ ਦੇ ਵਿੱਚ ਕਿਹਾ ਸੀ ਕਿ ਸ੍ਰੀ ਗੁਰੂ ਅਮਰਦਾਸ ਜੀ ਸਾਡੇ ਧਰਮ ਦੀਆਂ માનਤਾਵਾਂ ਪਰੰਪਰਾਵਾਂ ਦਾ ਬਹੁਤ ਵੱਡਾ ਜਿਹੜਾ ਵਿਰੋਧ ਕਰ ਰਹੇ ਕੀ ਵਿਰੋਧ ਕਰ ਰਹੇ ਹੈ ਕਹਿੰਦੇ ਜੀ ਇੱਕੋ ਪੰਗਤ ਦੇ ਵਿੱਚ ਬੈਠ ਕੇ ਸਭਨਾਂ ਨੂੰ ਪ੍ਰਸ਼ਾਦਾ ਸ਼ਿਕਾਉਂਦੇ ਨੇ ਲੰਗਰ ਸ਼ਿਕਾਉਂਦੇ ਨੇ ਅਸੀਂ ਕਈਆਂ ਦਾ ਪ੍ਰਸ਼ਾਵਾ ਤੱਕ ਨਹੀਂ ਲੈਂਦੇ ਤੇ ਜਿਨ੍ਹਾਂ ਦਾ ਸੀ ਪ੍ਰਸ਼ਾਵਾ ਤੱਕ ਵੀ ਜਿਹੜਾ ਹੈ ਉਹ ਨਹੀਂ ਕਬੂਲ ਕਰਦੇ ਇਹ ਉਹਨਾਂ ਨੂੰ ਵੀ ਸਾਡੇ ਬਰਾਬਰ ਜਿਹੜਾ ਹੈ ਉਹ ਲੰਗਰ ਦੇ ਵਿੱਚ ਬਿਠਾ ਕੇ ਜਿਹੜਾ ਹੈ ਉਹ ਪ੍ਰਸ਼ਾਦਾ ਸ਼ਿਕਾਉਂਦੇ ਨੇ ਸਾਡੇ ਜਾਤ ਪਾਈਆਂ ਨੂੰ ਉਹਨਾਂ ਦੇ ਬਰਾਬਰ ਬਿਠਾ ਕੇ ਇਹ ਪ੍ਰਸ਼ਾਦਾ ਸ਼ਿਕਾਉਂਦੇ ਨੇ ਇਹਦੇ ਨਾਲ ਸਾਡੀ ਧਾਰਮਿਕ ਪਰੰਪਰਾ ਧਾਰਮਿਕ ਮਰਿਆਦਾ ਨੂੰ ਸੱਟ ਵੱਜਦੀ ਹੈ ਹੋਰ ਕੀ ਦੋਸ਼ ਸੀ ਕਹਿੰਦੇ ਜੀ ਇਹ ਸਦੀ ਪ੍ਰਥਾ ਦਾ ਵਿਰੋਧ ਕਰਦੇ ਨੇ ਸਦੀ ਪ੍ਰਥਾ ਸਾਡੇ ਧਰਮ ਦਾ ਹਿੱਸਾ ਹੈ ਔਰ ਇਹ ਵਿਰੋਧ ਕਰਦੇ ਨੇ ਤੀਸਰਾ ਕਹਿੰਦੇ ਜੀ ਇਹ ਵਿਧਵਾਵਾਂ ਦੇ ਵਿਆਹ ਕਰ ਰਹੇ ਨੇ ਇੱਕ ਵਿਆਹ ਕੀਤਾ ਵੀ ਸੀ ਇਤਿਹਾਸ ਦੇ ਵਿੱਚ ਇੱਕ ਦੀ ਉਦਾਹਰਣ ਮਿਲਦੀ ਹੈ ਹੋ ਸਕਦਾ ਹੋਰ ਵੀ ਕੀਤੇ ਹੋਣ ਗੁਰੂ ਤੇ ਗੁਰੂ ਅਮਰਦਾਸ ਜੀ ਮਹਾਰਾਜ ਕਹਿੰਦੇ ਜੀ ਇਹ ਵਿਧਵਾਵਾਂ ਦੇ ਵਿਆਹ ਕਰ ਰਹੇ ਨੇ ਤੇ ਵਿਧਵਾ ਦਾ ਵਿਆਹ ਕਰਨਾ ਇਹਦੀ ਤਾਂ ਸਾਡਾ ਧਰਮ ਜਿਹੜਾ ਹੈ ਉਹ ਇਜਾਜ਼ਤ ਹੀ ਨਹੀਂ ਦਿੰਦਾ ਇਹ ਸਾਡੇ ਧਰਮ ਦੀਆਂ માનਤਾਵਾਂ ਦੇ ਵਿਰੋਧੀ ਨੇ ਸਾਡੀਆਂ ਧਰਮ ਦੀਆਂ ਪਰੰਪਰਾਵਾਂ ਦੇ ਇਹ ਵਿਰੋਧੀ ਨੇ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਅਕਬਰ ਬਾਕੀ ਮੁਗਲ ਬਾਦਸ਼ਾਹਾਂ ਨਾਲੋਂ ਥੋੜਾ ਦੂਰ ਅੰਦੇਸ਼ੀ ਸੀ ਉਹਨੇ ਸੁਨੇਹਾ ਭੇਜਿਆ ਤੇ ਲਾਹੌਰ ਅਕਬਰ ਦੀ ਸਭਾ ਦੇ ਵਿੱਚ ਪੱਖ ਰੱਖਣ ਵਾਸਤੇ ਉਸ ਵੇਲੇ ਭਾਈ ਜੇਠਾ ਜੀ ਗਏ ਸੀ ਤੇ ਭਾਈ ਜੇਠਾ ਜੀ ਜਿਹੜੇ ਬਾਅਦ ਵਿੱਚ ਧੰਗੂ ਗੁਰੂ ਰਾਮਦਾਸ ਪਾਤਸ਼ਾਹ ਜੀ ਤੇ ਨੌਨ ਦੇ ਨਾਲ ਵਿਦਮਾਨ ਹੋਏ ਉਸ ਭਾਈ ਜੇਠਾ ਜੀ ਨੇ ਜਾ ਕੇ ਬਾਦ ਦੀਲੀ ਜਿਹੜਾ ਸੀ ਉਹਨਾਂ ਦੀਆਂ ਸ਼ਿਕਾਇਤਾਂ ਦਾ ਉੱਤਰ ਦਿੱਤਾ ਤੇ ਅਕਬਰ ਨੇ ਜਿਹੜਾ ਸੀ ਨਾ ਸਿਰਫ ਉਹ ਸ਼ਿਕਾਇਤ ਪਾੜੀ ਬਲਕਿ ਉਹਨਾਂ ਨੂੰ ਤਾਕੀਦ ਕੀਤੀ ਕਿ ਅੱਜ ਤੋਂ ਬਾਅਦ ਇਹਨਾਂ ਦੇ ਖਿਲਾਫ ਮੇਰੇ ਕੋਲ ਕੋਈ ਸ਼ਿਕਾਇਤ ਤੁਹਾਡੇ ਵੱਲੋਂ ਨਹੀਂ ਪੁੱਜਣੀ ਚਾਹੀਦੀ ਕਿਉਂ ਕਿਉਂਕਿ ਕੋਈ ਗਲਤ ਕੰਮ ਨਹੀਂ ਕਰ ਰਿਹਾ ਇਹ ਮਨੁੱਖ ਦੇ ਜਿਹੜੇ ਰਾਈਟਸ ਨੇ ਕਿ ਉਹ ਬਰਾਬਰ ਬੈਠ ਸਕਦਾ ਹੈ ਇਸਤਰੀ ਦੇ ਜਿਹੜੇ ਰਾਈਟਸ ਨੇ ਕਿ ਉਹਨੂੰ ਵੀ ਜ਼ਿੰਦਗੀ ਜਿਉਣ ਦਾ ਅਧਿਕਾਰ ਹੈ ਇਹ ਉਹਦੀ ਪੂਰਤੀ ਕਰਦਾ ਤੁਸੀਂ ਕਿਵੇਂ ਕਹਿ ਸਕਦੇ ਤੁਸੀਂ ਇਹ ਗੱਲ ਕਿਵੇਂ ਦੱਸ ਸਕਦੇ ਸੋ ਧੰਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੀ ਸ਼ਹਾਦਤ ਦਾ ਮੁੱਖ ਕਾਰਨ ਜਿਹੜਾ ਹੈ ਸਾਡਾ ਇਹ ਫਲਸਫਾ ਸੀ ਤੁਸੀਂ ਦੇਖੋ ਪਿੰਡ ਦੇ ਵਿੱਚ ਜਦੋਂ ਚੌਕੀਦਾਰ ਹੋਕਾ ਦਿੰਦਾ ਕਿ ਜਾਗਦੇ ਰਹੋ ਜਾਗਦੇ ਰਹੋ ਜਾਗਦੇ ਰਹੋ ਸਭ ਤੋਂ ਜ਼ਿਆਦਾ ਚੌਕੀਦਾਰ ਦੇ ਹੋਕੇ ਦੀ ਜਿਹੜੀ ਤਕਲੀਫ ਹੈ ਉਹ ਕਿਨੂੰ ਹੁੰਦੀ ਹੈ ਉਹ ਚੋਰਾਂ ਨੂੰ ਹੁੰਦੀ ਹੈ ਚੌਕੀਦਾਰ ਦੇ ਹੋਕੇ ਦੀ ਸਭ ਤੋਂ ਜ਼ਿਆਦਾ ਤਕਲੀਫ ਜਿਹੜੀ ਹੈ ਉਹ ਚੋਰਾਂ ਨੂੰ ਹੁੰਦੀ ਹੈ ਕਿਉਂਕਿ ਚੋਰ ਜਿਹੜੇ ਨੇ ਉਹ ਚਾਹੁੰਦੇ ਨੇ ਕਿ ਹੋਕਾ ਜਿਹੜਾ ਹੈ ਉਹ ਨਹੀਂ ਦਿੱਤਾ ਜਾਣਾ ਚਾਹੀਦਾ ਚੌਕੀਦਾਰ ਵੱਲ ਹਨੇਰਾ ਕੌਣ ਪਾਲਦਾ ਹੈ ਪਿੰਡ ਦੀਆਂ ਗਲੀਆਂ ਦੇ ਵਿੱਚ ਹਨੇਰਾ ਹੋਵੇ ਕੌਣ ਚਾਹੁੰਦਾ ਹੈ ਉਹ ਚੋਰ ਚਾਹੁੰਦੇ ਨੇ ਤੇ ਜਾਂ ਫਿਰ ਜਿਨ੍ਹਾਂ ਨੇ ਕੋਈ ਅਯਾਸੀ ਕਰਨੀ ਹੁੰਦੀ ਹੈ ਰਾਤ ਦੇ ਹਨੇਰੇ ਦੇ ਵਿੱਚ ਉਹ ਹਨੇਰਾ ਚਾਹੁੰਦੇ ਨੇ ਪਿੰਡ ਦੀਆਂ ਗਲੀਆਂ ਚ ਰੋਸ਼ਨੀ ਨਾ ਹੋਵੇ ਪਿੰਡ ਦੀਆਂ ਗਲੀਆਂ ਦੇ ਵਿੱਚ ਚਾਨਣ ਨਾ ਹੋਵੇ ਹਨੇਰਾ ਹੀ ਹਨੇਰਾ ਹੋਵੇ ਇਹ ਚੋਰ ਯਾਰ ਚਾਹੁੰਦੇ ਨੇ ਸਮਾਜ ਦੇ ਵਿੱਚ ਰੋਸ਼ਨੀ ਹੋਵੇ ਸਮਾਜ ਦੇ ਵਿੱਚ ਜਿਹੜਾ ਹੈ ਪ੍ਰਜਾ ਜਿਹੜੀ ਹੈ ਆਪਣੇ ਹੱਕਾਂ ਦੇ ਪ੍ਰਤੀ ਸੁਚੇਤ ਰਹੇ ਇਸ ਸਿੱਖ ਫਲਸਫੇ ਦਾ ਮੰਤਵ ਹੈ ਤੇ ਜਿਹੜੇ ਚੋਰ ਵਰਤیاں ਵਾਲੇ ਸੀ ਉਹਨਾਂ ਨੂੰ ਇਹ ਫਲਸਫਾ ਜਿਹੜਾ ਹੈ ਉਹ ਨਹੀਂ ਪਾਉਂਦਾ ਅੱਜ ਵੀ ਨਹੀਂ ਪਾਉਂਦਾ ਅੱਜ ਵੀ ਨਹੀਂ ਪਾਉਂਦਾ ਇਸ ਕਰਕੇ ਤੁਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੀ ਸ਼ਹਾਦਤ ਦਾ ਜਿਹੜਾ ਹੈ ਉਹ ਮਹੱਤਵ ਜਿਹੜਾ ਬਹੁਤ ਵੱਡਾ ਹੈ ਬਹੁਤ ਵੱਡਾ ਉਹਨਾਂ ਨੂੰ ਇੱਕ ਫਿਰਕਾ ਜਾਂ ਇੱਕ মত ਨਹੀਂ ਦਿਸਿਆ ਉਹਨਾਂ ਨੂੰ ਕਾਇਨਾਤ ਦਿਸੀ ਸਮੂਚੀ ਕਾਇਨਾਤ ਔਰ ਉਹਨਾਂ ਨੇ ਆਪਣੀ ਮਹਾਨ ਸ਼ਹਾਦਤ ਜਿਹੜੀ ਹੈ ਉਹ ਦਿੱਤੀ ਹੈ ਔਰ ਵਾਕਈ ਵਿਲੱਖਣ ਸ਼ਹਾਦਤ ਹੈ ਧੰਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੀ ਸੰਸਾਰ ਦੇ ਅੰਦਰ ਬਹੁਤ ਵਿਲੱਖਣ ਔਰ ਇਹਨੂੰ ਅਸੀਂ ਦੁਨੀਆ ਭਰ ਦੇ ਵਿੱਚ ਪ੍ਰਚਾਰ ਨਹੀਂ ਸਕੇ ਇਹ ਸਾਡੀ ਨਾਕਾਮਯਾਬੀ ਹੈ ਜਾਂ ਸਾਡੀ ਅਨਗਹਿਲੀ ਹੈ ਅਸੀਂ ਤਾਂ ਸਿੱਖਾਂ ਨੂੰ ਹੀ ਪ੍ਰੋਪਰ ਨਹੀਂ ਦੱਸ ਸਕੇ ਇਸ ਸ਼ਹਾਦਤ ਦਾ ਮਹੱਤਵ ਗੈਰ ਸਿੱਖਾਂ ਨੂੰ ਤਾਂ ਬਹੁਤ ਦੂਰ ਦੀ ਗੱਲ ਹੈ ਕਿਉਂ ਕਿ ਕਿਉਂਕਿ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਸਾਨੂੰ ਜਿਹੜਾ ਹੈ ਇੱਕ ਟੈਕਨੀਕ ਬਖਸ਼ੀ ਸੀ ਆਪਣਾ ਰਿਲੇਸ਼ਨ ਜਿਹੜਾ ਹੈ ਉਹ ਹੋਰਾਂ ਨਾਲ ਕਾਇਮ ਕਰਨ ਲਈ ਔਰ ਉਹ ਸੀ ਸੰਵਾਦ ਦੀ ਸੰਬਾਧ ਧਰਮ ਦੇ ਪ੍ਰਚਾਰ ਪ੍ਰਸਾਰ ਲਈ ਜੇ ਕਹਿ ਦਈਏ ਕਿ ਸਿੱਖ ਫਲਸਫੇ ਦੇ ਪ੍ਰਚਾਰ ਪ੍ਰਸਾਰ ਦੇ ਲਈ ਗੁਰੂ ਸਾਹਿਬਾਨ ਨੇ ਸਾਨੂੰ ਜੜੀਆਂ ਹੈ ਉਹ ਵਿਧੀਆਂ ਬਖਸ਼ੀਆਂ ਨੇ ਉਹਨਾਂ ਵਿੱਚੋਂ ਕੀਰਤਨ ਇੱਕ ਵਿਧੀ ਹੈ ਜਿਹੜੀ ਗੁਰੂ ਨਾਨਕ ਸਾਹਿਬ ਨੇ ਬਖਸ਼ੀ ਕਥਾ ਇੱਕ ਵਿਧੀ ਹੈ ਜੋ ਗੁਰੂ ਨਾਨਕ ਸਾਹਿਬ ਨੇ ਸਾਨੂੰ ਬਖਸ਼ੀ ਟਾਡੀ ਪਰੰਪਰਾ ਢਾਡੀ ਕਲਾ ਇੱਕ ਵਿਧੀ ਹੈ ਜੋ ਗੁਰੂ ਹਰਗੋਬਿੰਦ ਸਾਹਿਬ ਨੇ ਸਾਨੂੰ ਬਖਸ਼ੀ ਔਰ ਕਵੀ ਪਰੰਪਰਾ ਇਹ ਵੀ ਇੱਕ ਵਿਧੀ ਹੈ ਜੋ 10ਵੇਂ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਖਸ਼ੀ ਇਹ ਸਾਡੀਆਂ ਉਹ ਵਿਧੀਆਂ ਨੇ ਜਿਹੜੀਆਂ ਗੁਰੂ ਸਾਹਿਬ ਨੇ ਸਾਨੂੰ ਜਿਹੜੀਆਂ ਹੈ ਉਹ ਬਖਸ਼ੀਆਂ ਨੇ ਇਸ ਲਈ ਕਿ ਅਸੀਂ ਸਿੱਖ ਫਲਸਫੇ ਦਾ ਪ੍ਰਚਾਰ ਪ੍ਰਸਾਰ ਜਿਹੜਾ ਹੈ ਉਹ ਕਰ ਸਕੀਏ ਤੇ ਗੁਰੂ ਨਾਨਕ ਸਾਹਿਬ ਨੇ ਇਹਨਾਂ ਚਾਰ ਵਿਧੀਆਂ ਤੋਂ ਇਲਾਵਾ ਇੱਕ ਮੁੱਖ ਪ੍ਰਮੁੱਖ ਵਿਧੀ ਜਿਹੜੀ ਸੀ ਸਾਨੂੰ ਬਖਸ਼ੀ ਉਹ ਸੰਵਾਦ ਦੀ ਸੀ ਸੰਵਾਦ ਸਭ ਤੋਂ ਵੱਡਾ ਜਿਹੜਾ ਹੈ ਤਰੀਕਾ ਜਿਹੜਾ ਹੈ ਕਿਸੇ ਨੂੰ ਵੀ ਆਪਣੇ ਵਿਚਾਰ ਤੋਂ ਜਾਣੂ ਕਰਵਾਉਣਾ ਵਿਚਾਰ ਤੇ ਕਾਇਲ ਕਰਵਾਉਣਾ ਉਹ ਸੰਵਾਦ ਹੀ ਹੈ ਦੁਨੀਆ ਤਾਂ ਅੱਜ ਇੰਟਰਫੇਥ ਡਾਇਲੌਗ ਦੀ ਗੱਲ ਕਰ ਰਹੀ ਹੈ ਦੁਨੀਆ ਭਰ ਦੇ ਵਿੱਚ ਇੰਟਰਫੇਥ ਕਾਨਫਰੰਸਾਂ ਹੁੰਦੀਆਂ ਨੇ ਜਾਣ ਦਾ ਮੌਕਾ ਵੀ ਮਿਲਦਾ ਹੈ ਅੱਜ ਇੰਟਰਫੇਥ ਕਾਨਫਰੰਸਾਂ ਦੇ ਵਿੱਚ ਇੰਟਰਫੇਥ ਦੀ ਗੱਲ ਚੱਲ ਰਹੀ ਹੈ ਪਰ ਸਾਰੇ ਤਾਂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ 550 ਸਾਲ ਪਹਿਲਾਂ ਸਾਨੂੰ ਜਿਹੜਾ ਇਹ ਗੱਲ ਸਮਝਾ ਦਿੱਤੀ ਸੀ ਔਰ ਉਹਨਾਂ ਨੇ ਖੁਦ ਜਿਹੜਾ ਹੈ ਡਾਇਲੌਗ ਕੀਤਾ ਯੋਗੀਆਂ ਨਾਲ ਡਾਇਲੌਗ ਕੀਤਾ ਕਾਜ਼ੀਆਂ ਨਾਲ ਕੀਤਾ ਬ੍ਰਾਹਮਣਾਂ ਨਾਲ ਕੀਤਾ ਮੌਲਵੀਆਂ ਨਾਲ ਕੀਤਾ ਜੈਨੀਆਂ ਨਾਲ ਕੀਤਾ ਨਾਥਾਂ ਨਾਲ ਕੀਤਾ ਸੰਨਿਆਸੀਆਂ ਨਾਲ ਕੀਤਾ ਬੇਰਾਗੀਆਂ ਨਾਲ ਕੀਤਾ ਡਾਇਲੌਗ ਕੀਤੇ ਹਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਔਰ ਸਾਨੂੰ ਦੱਸਿਆ ਤੇ ਡਾਇਲੌਗ ਕਰਨ ਵਾਸਤੇ ਸੰਵਾਦ ਕਰਨ ਵਾਸਤੇ ਸਭ ਤੋਂ ਪਹਿਲੀ ਤੇ ਜ਼ਰੂਰੀ ਚੀਜ਼ ਪਤਾ ਕੀ ਹੁੰਦੀ ਹੈ ਉਹ ਹੁੰਦੀ ਹੈ ਇੱਕ ਸ਼ਾਂਤਮਈ ਮਾਹੌਲ ਦੇ ਵਿੱਚ ਇਕੱਠੇ ਬੈਠਣਾ ਸੰਵਾਦ ਕਰਨ ਦੇ ਲਈ ਇੱਕ ਸ਼ਾਂਤਮਈ ਮਾਹੌਲ ਦੇ ਵਿੱਚ ਬੈਠਣਾ ਇਹ ਇੱਕ ਸੰਵਾਦ ਦਾ ਜਿਹੜਾ ਲੋੜੀਂਦਾ ਜਿਹੜਾ ਹੈ ਇੱਕ ਚੀਜ਼ ਹੈ ਜਿਹੜੀ ਚਾਹੀਦੀ ਹੈ ਸੰਵਾਦ ਲਈ ਔਰ ਅਸੀਂ ਇਹੋ ਹੀ ਕ੍ਰੀਏਟ ਨਹੀਂ ਕਰ ਸਕਕੇ ਇਹੋ ਹੀ ਪੈਦਾ ਨਹੀਂ ਕਰ ਸਕਦੇ ਮੈਂ ਤਾਂ ਫਲਾਣੇ ਨਾਲ ਨਹੀਂ ਬੈਠਣਾ। ਮੇਰੀ ਉਹਦੇ ਨਾਲ ਬਣਦੀ ਨਹੀਂ ਹੈ। ਮੈਂ ਤਾਂ ਫਲਾਣੇ ਨਾਲ ਨਹੀਂ ਬੈਠਣਾ ਮੇਰੀ ਉਹਦੇ ਨਾਲ ਨਹੀਂ ਬਣਦੀ ਹੈ। ਮੈਂ ਤਾਂ ਉਸ ਜੱਥੇਬੰਦੀ ਨਾਲ ਨਹੀਂ ਤੁਰਨਾ। ਮੇਰੇ ਤਾਂ ਉਹਦੇ ਨਾਲ ਵਿਚਾਰ ਨਹੀਂ ਮਿਲਦੇ। ਭਈ ਵਿਚਾਰ ਨਹੀਂ ਮਿਲਦੇ ਤੇ ਵਿਚਾਰਾਂ ਦੀ ਸਾਂਝ ਜਾਂ ਵਿਚਾਰਾਂ ਦਾ ਜਿਹੜਾ ਮੇਲ-ਜੋਲ ਵਿਚਾਰਾਂ ਦਾ ਲੈਣ-ਦੇਣ ਤਾਂ ਉਦੋਂ ਹੀ ਹੋਊਗਾ ਨਾ ਜਦੋਂ ਬੈਠਾਂਗੇ। ਇਹ ਜਿਹੜੀ ਕੰਟਰੋਵਰਸੀ ਕ੍ਰੀਏਟ ਹੋਈ ਹੈ ਵਿਚਾਰਾਂ ਦੀ ਜਿਹੜੀ ਦੁਬਧਾ ਪਈ ਹੈ ਇਹ ਤਾਂ ਉਦੋਂ ਹੀ ਦੂਰ ਹੋਏਗੀ ਨਾ ਜਦੋਂ ਅਸੀਂ ਬੈਠਾਂਗੇ। ਬਾਣੀ ਨੇ ਖੁਦ ਕਹਿਣਾ ਕਿ ਭਾਈ ਇਕੱਠੇ ਹੋ ਕੇ ਬੈਠੋ ਹੋਏ ਇਕੱਤਰ ਮਿਲੋ ਮੇਰੇ ਭਾਈ ਦੁਬਦਾ ਦੂਰ ਕਰੋ ਲੇਵ ਲੈ ਇਕੱਠੇ ਹੋ ਕੇ ਬੈਠੋ ਅਸੀਂ ਇਕੱਠੇ ਹੋ ਕੇ ਬੈਠਣ ਵਾਲਾ ਮਾਹੌਲ ਜਿਹੜਾ ਹੈ ਸਿਰਜਣ ਦੇ ਸਮਰਥ ਹੀ ਨਹੀਂ ਰਹਿ ਗਏ ਸਾਨੂੰ ਗੁਰੂ ਸਾਹਿਬ ਨੇ ਇੱਕ ਪਲੇਟਫਾਰਮ ਦਿੱਤਾ ਵੱਡਾ ਪਲੇਟਫਾਰਮ ਪੰਥਕ ਪਲੇਟਫਾਰਮ ਸ੍ਰੀ ਅਕਾਲ ਤਖਤ ਸਾਹਿਬ ਜਿੱਥੇ ਬੈਠ ਕੇ ਮਿਸਲਾ ਸੰਵਾਦ ਕਰਦੀਆਂ ਸੀ ਉੱਥੇ ਵੀ ਬੈਠਣ ਤੋਂ ਅਸੀਂ ਗੁਰੇਜ਼ ਕਰਨ ਲੱਗ ਪਏ ਅਸੀਂ ਨਹੀਂ ਉੱਥੇ ਬੈਠਣਾ ਜੀ ਉਹਨਾਂ ਨਾਲ ਸਾਡੀ ਮਤ ਨਹੀਂ ਮਿਲਦੀ ਜੀ ਮਤਲਬ ਇਹ ਚੀਜ਼ਾਂ ਜਿਹੜੀਆਂ ਨੇ ਇਹ ਸਾਡੇ ਅੰਦਰ ਜਿਹੜੀਆਂ ਪਨਪ ਗਈਆਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੀ ਸ਼ਹਾਦਤ ਦੇ ਮਹੱਤਵ ਨੂੰ ਸਮਝਣ ਦੀ ਜਿਹੜੀ ਹੈ ਉਹ ਬੜੀ ਵੱਡੀ ਲੋੜ ਹੈ ਅੱਜ ਦੇ ਸਮੇਂ ਦੇ ਵਿੱਚ ਜੋ ਕੁਝ ਮੁਗਲ ਕਰਦੇ ਸੀ ਇਸਲਾਮ ਦੇ ਵਿੱਚ ਦੋ ਚੀਜ਼ਾਂ ਪੁੰਨ ਤੇ ਪਾਪ ਹਰ ਧਰਮ 'ਚ ਹੀ ਹੁੰਦੀਆਂ ਨੇ ਇਸਲਾਮ ਦੇ ਵਿੱਚ ਸਵਾਬ ਤੇ ਗੁਨਾਹ ਸਭ ਤੋਂ ਵੱਡਾ ਜਿਹੜਾ ਗੁਨਾਹ ਜਿਹੜਾ ਹੈ ਇਸਲਾਮ ਦੇ ਵਿੱਚ ਉਹ ਸ਼ਿਰਕ ਨੂੰ ਮੰਨਿਆ ਗਿਆ ਰੱਬ ਤੋਂ ਸਿਵਾ ਕਿਸੇ ਦੂਸਰੇ ਨੂੰ ਮੰਨਣਾ ਇਹ ਸਭ ਤੋਂ ਵੱਡਾ ਗੁਨਾਹ ਹੈ ਇਸ ਸਭ ਤੋਂ ਵੱਡਾ ਸਬਾਬ ਜਿਹੜਾ ਇਸਲਾਮ ਦੇ ਵਿੱਚ ਮੰਨਿਆ ਗਿਆ ਹੈ ਕਿ ਕਿਸੇ ਤੁਸੀਂ ਗੈਰ ਮੁਸਲਮਾਨ ਨੂੰ ਜੇ ਮੁਸਲਮਾਨ ਬਣਾ ਲੈਂਦੇ ਹੋ ਇਹ ਸਭ ਤੋਂ ਵੱਡਾ ਜਿਹੜਾ ਹੈ ਇਹ ਸਬਾਬ ਹੈ ਇਹ ਸਭ ਤੋਂ ਵੱਡਾ ਪੁੰਨ ਹੈ ਕਿ ਕਿਸੇ ਵੀ ਗੈਰ ਮੁਸਲਮਾਨ ਨੂੰ ਅਗਰ ਤੁਸੀਂ ਮੁਸਲਮਾਨ ਬਣਾ ਲੈਂਦੇ ਹੋ ਆਪਣੀ ਜ਼ਿੰਦਗੀ ਦੇ ਵਿੱਚ ਤਾਂ ਇਹ ਤੁਸੀਂ ਸਮਝ ਲਓ ਸਭ ਤੋਂ ਵੱਡਾ ਪੁੰਨ ਕਮਾ ਲਿਆ ਔਰੰਗਜ਼ੇਬ ਦੇ ਮਨ ਦੇ ਵਿੱਚ ਮੌਲਾਣਿਆਂ ਨੇ ਇਹ ਗੱਲ ਪਾ ਦਿੱਤੀ ਵੀ ਤੂੰ ਤਾਂ ਬਾਦਸ਼ਾਹ ਬਾਣੀ ਨਹੀਂ ਸੀ ਸਕਦਾ ਮੇਰੇ ਭਰਾ ਤੇਰੇ ਨਾਲੋਂ ਬਹੁਤ ਤਕੜੇ ਸੀ ਤੈਨੂੰ ਜਿਹੜਾ ਬਾਦਸ਼ਾਹ ਬਣਾਇਆ ਇਹ ਅੱਲਾਹ ਨੇ ਬਣਾਇਆ ਇਸ ਕਰਕੇ ਬਣਾਇਆ ਤਾਂ ਕਿ ਤੂੰ ਇਸ ਹਿੰਦੁਸਤਾਨ ਦੇ ਅੰਦਰੋਂ ਗੈਰ ਮੁਸਲਮਾਨਾਂ ਨੂੰ ਮੁਸਲਮਾਨ ਬਣਾ ਕੇ ਤੂੰ ਅੱਲਾਹ ਨੂੰ ਜਿਹੜਾ ਹੈ ਉਹ ਰਾਜ਼ੀ ਕਰ ਸਕੇ ਤੂੰ ਸਭ ਤੋਂ ਵੱਡਾ ਸਬਾਬ ਜਿਹੜਾ ਹੈ ਉਹ ਖੱਟ ਸਕੇ ਉਹ ਕਹਿੰਦਾ ਅੱਛਾ ਵਾਹ ਕੈ ਗੱਲ ਸਹੀ ਹੈ ਮੈਂ ਤਾਂ ਅੱਲਾਹ ਨੇ ਬਣਾਇਆ ਬਣਾਇਆ ਕਿਸ ਲਈ ਹੈ ਗੈਰ ਮੁਸਲਮਾਨਾਂ ਨੂੰ ਮੁਸਲਮਾਨ ਬਣਾਉਣ ਦੇ ਲਈ ਕੰਗਾ ਠੀਕ ਹੈ ਮੈਂ ਪੂਰੇ ਹਿੰਦੁਸਤਾਨ ਨੂੰ ਮੁਸਲਮਾਨ ਬਣਾਉਣਾ ਇਸਲਾਮਕ ਦੇਸ਼ ਬਣਾਉਣਾ ਇਹੀ ਸੋਚ ਜਿਹੜੀ ਹੈ ਅੱਜ ਉਹ ਆਰਐਸਐਸ ਵਾਲਿਆਂ ਦੀ ਕਿ ਅਸੀਂ ਇਸ ਮੁਲਕ ਨੂੰ ਹਿੰਦੂ ਰਾਸ਼ਟਰ ਬਣਾਉਣਾ ਫਰਕ ਕੀ ਹੈ ਦੋਵਾਂ ਦੀ ਸੋਚ 'ਚ ਕੋਈ ਫਰਕ ਨਹੀਂ ਲੱਗਦਾ ਉਹ ਵੀ ਇੱਕ ਰੰਗ 'ਚ ਰੰਗਣਾ ਚਾਹੁੰਦੇ ਤੇ ਤੁਸੀਂ ਵੀ ਇੱਕ ਰੰਗ 'ਚ ਰੰਗਣਾ ਚਾਹੁੰਦੇ ਫਰਕ ਕੀ ਰਹਿ ਗਿਆ ਪਰ ਇਹਨਾਂ ਸਮਝੋ ਕਿ ਉਸ ਕੋਲ ਤਾਕਤ ਤੁਹਾਡੇ ਨਾਲੋਂ ਕਿਤੇ ਵੱਧ ਸੀ। ਔਰੰਗਜ਼ੇਬ ਜਿੰਨੀ ਤਾਕਤ ਨਹੀਂ ਐ ਇਹਨਾਂ ਕੋਲ। ਉਹਦੇ ਕੋਲੇ ਬਹੁਤ ਤਾਕਤ ਸੀ। ਅੱਜ ਦਾ ਅਫਗਾਨਿਸਤਾਨ, ਅੱਜ ਦਾ ਪਾਕਿਸਤਾਨ, ਅੱਜ ਦਾ ਬੰਗਲਾਦੇਸ਼, ਅੱਜ ਦਾ ਮਿਆਂਮਾਰ ਇਹ ਸਾਰਾ ਉਹਦੇ ਰਾਜ ਦਾ ਹਿੱਸਾ ਸੀ। ਬਹੁਤ ਵੱਡਾ ਦੁਨੀਆ ਦਾ ਬਾਦਸ਼ਾਹ ਸੀ ਔਰੰਗਜ਼ੇਬ। ਤੇ ਜੇ ਉਹ ਇਸ ਮੁਲਕ ਨੂੰ ਇੱਕ ਰੰਗਤ ਦੇ ਵਿੱਚ ਰੰਗ ਨਹੀਂ ਸਕਿਆ। ਤੁਸੀਂ ਜਿਵੇਂ ਰੰਗ ਦਿਓ। ਪਰ ਕਹਿ ਰਹੇ ਨੇ ਅਸੀਂ ਬਣਾਉਣਾ ਹੈ ਅਸੀਂ ਬਣਾਉਣਾ ਹੈ ਤੇ ਜਦੋਂ ਕੋਈ ਸਵਾਲ ਕਰਦਾ ਹੈ ਵੀ ਤੁਹਾਡੇ ਇਸ ਹਿੰਦੂ ਰਾਸ਼ਟਰ ਦੇ ਵਿੱਚ ਹੋਵੇਗਾ ਕੀ ਕਿ ਜਾਤ ਪ੍ਰਥਾ ਖਤਮ ਹੋਏਗੀ ਕਹਿੰਦੇ ਨਹੀਂ ਕਿ ਨਿਮਨ ਵਰਗ ਦੇ ਲੋਕਾਂ ਨੂੰ ਮੰਦਰਾਂ 'ਚੋਂ ਜਾਣ ਦਾ ਅਧਿਕਾਰ ਮਿਲੇਗਾ ਨਹੀਂ ਕਿ ਤੁਸੀਂ ਨਿਮਨ ਵਰਗਾਂ ਦੇ ਨਾਲ ਬੈਠ ਕੇ ਖਾਣਾ ਖਾਣ ਦੇ ਲਈ ਤਿਆਰ ਹੋਵੋਗੇ ਕਹਿੰਦੇ ਨਹੀਂ ਕਿ ਤੁਸੀਂ ਨਿਮਨ ਵਰਗਾਂ ਦੇ ਨਾਲ ਰਿਸ਼ਤੇ ਨਾਤੇ ਦੀ ਸਾਂਝ ਪਾਵੋਗੇ ਕਹਿੰਦੇ ਨਹੀਂ ਤੇ ਫਿਰ ਕਹਾਦਾ ਹਿੰਦੂ ਰਾਸ਼ਟਰ ਬਈ ਤੁਸੀਂ ਤਾਂ ਬ੍ਰਹਮਣ ਰਾਸ਼ਟਰ ਬਣਾਉਣਾ ਚਾਹਵੇਂ ਬ੍ਰਹਮਣ ਰਾਸ਼ਟਰ ਜਿਹੜਾ ਮਨੂ ਸਮਰਤੀ ਦੇ ਆਧਾਰਤ ਹੋਏਗਾ ਔਰ ਇਸ ਨੂੰ ਕੱਲੇ ਸੇਖੀ ਨਹੀਂ ਬਲਕਿ ਵੱਡੀ ਗਿਣਤੀ ਦੇ ਵਿੱਚ ਜਿਹੜਾ ਐਸਸੀ ਐਸਟੀ ਓਬੀਸੀ ਭਾਈਚਾਰਾ ਦਾ ਉਹ ਵੀ ਕਬੂਲ ਨਹੀਂ ਕਰੇਗਾ ਕਿਵੇਂ ਬਣਾ ਲਓਗੇ ਤੁਸੀਂ ਸੋ ਅੱਜ ਸਿੱਖ ਸਿਧਾਂਤ ਨੂੰ ਸਮਝਣ ਦੀ ਬਹੁਤ ਵੱਡੀ ਜਿਹੜੀ ਹੈ ਉਹ ਜ਼ਰੂਰਤ ਹੈ ਬਹੁਤ ਵੱਡੀ ਲੋੜ ਹੈ